ਬਦਕਿਸਮਤੀ ਸਾਡੇ ਜਿਹੜੇ ਲੋਕ ਸੀ ਪਾਕਿਸਤਾਨ ਨੂੰ ਉੱਜੜ ਕੇ ਆਏ, ਇੱਕ ਬੰਨੇ ਤਾਂ ਦੇਸ਼ ਸੁਤੰਤਰਤਾ ਦਿਵਸ ਮਨਾਏਗਾ ਨਾ ਪੰਦਰਾਂ ਅਗਸਤ ਨੂੰ, ਪਰ ਪੰਦਰਾਂ ਅਗਸਤ ਤੇ ਖੁਸ਼ੀ ਮਨਾਉਂਦਾ ਦੇਸ਼ ਸਾਰਾ ਹਿੰਦੁਸਤਾਨ, ਪਰ ਸਾਡੀ ਜਿਹੜੀ ਖੁਸ਼ੀ ਆ ਨਾ ਉਹ ਪਾਣੀ ਰੋੜ ਕੇ ਲੈ ਜਾਂਦਾ, ਕਰਾਂਚੀ ਦੇ ਸਮੁੰਦਰ 'ਚ ਪਾ ਦਿੰਦਾ, ਕਿਉਂਕਿ ਪਝੱਤਰ ਛਿਹੱਤਰ ਸਾਲ ਹੋ ਗਏ ਆ, ਕੋਈ ਜ਼ਮੀਨ ਸਾਡੀ ਦੇ ਵਿੱਚ ਫਸਲ ਸਿਰੇ ਲੱਗਦੀ ਨਹੀਂ, ਰੁੜ ਜਾਂਦੀਆਂ ਨੇ। ਤੇ ਇਹ ਜਿਹੜੀ ਸਜ਼ਾ ਸਾਨੂੰ ਮਿਲਦੀ ਆ, ਹਰ ਸਾਲ ਖਰਚਾ ਲੱਗ ਜਾਂਦਾ, ਨਾ ਸਾਨੂੰ ਕੋਈ ਆੜ੍ਹਤੀਆ ਪੈਸਾ ਦੇ ਕੇ ਰਾਜੀ ਆ, ਨਾ ਸਾਨੂੰ ਕੋਈ ਬੈਂਕ ਦੇ ਕੇ ਰਾਜੀ ਆ। ਕਾਰਨ ਕੀ ਆ ਵੀ ਜਦੋਂ ਸਾਡਾ ਹੜ੍ਹ ਦੇ ਵਿੱਚ ਫਸਲ ਰੁੜ ਗਈ, ਅਸੀਂ ਕਿੱਥੋਂ ਉਹਦੀ ਭਰਪਾਈ ਕਰਾਂਗੇ? ਇਹ ਦਰਿਆਵਾਂ ਨੂੰ ਬੰਨ੍ਹ ਲੱਗਦੇ ਨੇ, ਹਿਸਟਰੀ ਆ, ਕਿਉਂਕਿ ਅਮਰੀਕਾ ਵਰਗੇ ਦੇਸ਼ ਵੀ ਹੱਥ ਖੜੇ ਕਰ ਜਾਂਦੇ ਨੇ ਕਿਤੇ ਨਾ ਕਿਤੇ।
ਹੂੰ
ਇਹ ਦਰਿਆ ਹਰੀਕੇ ਪੱਤਨ ਸੀਗਾ ਉੱਨੀ ਸੌ ਸੰਤਾਲੀ ਤੋਂ ਲੈ ਤੱਕ, ਯਾਨੀ ਕਿ ਉੱਨੀ ਸੌ ਪਚਵੰਜਾ 'ਚ ਇੱਥੇ ਪਾਣੀ ਪਾਇਆ ਗਿਆ ਹੈ।
ਹੂੰ ਵੀ ਹੂੰ
ਪਹਿਲਾਂ ਇਹਨੂੰ ਸੁੱਕੇ ਥਾਂ ਤੇ ਬੰਨਿਆ ਹੈੱਡ ਵਰਕਸ ਨੂੰ।
ਠੀਕ ਹੈ।
ਇਹ ਬਲਦਾਂ ਦੀਆਂ ਝਾਂਬਾਂ ਨਾਲ ਬਜ਼ੁਰਗ ਦੱਸਦੇ, ਕਿਉਂਕਿ ਮਸ਼ੀਨਰੀ ਇੰਨੀ ਹੈ ਨਹੀਂ ਸੀ। ਸਾਡੇ ਵੱਡੇ ਜਿਹੜੇ ਉਧਰੋਂ ਵਿਚਾਰੇ ਜ਼ਮੀਨਾਂ ਵੇਚ ਇੱਧਰ ਆਈਆਂ ਜ਼ਮੀਨਾਂ, ਉਧਰੋਂ ਛੱਡ ਕੇ ਆਏ, ਉਹ ਵਿਚਾਰੇ ਇੱਥੇ ਦਿਹਾੜੀਆਂ ਕਰਨ ਲਈ ਮਜਬੂਰ ਹੋਏ ਰਹੇ ਆ। ਇਹ ਸੁੱਕੇ ਥਾਂ ਤੇ ਹੈਡ ਬੰਨ੍ਹ ਕੇ ਜਿਹੜਾ ਉਹ ਪਰਲੇ ਬੰਨੇ ਆ, ਜਿੰਨਾ ਵੀ ਅੰਬਾਂ ਦਾ ਏਰੀਆ ਬੰਨ ਬੰਨਿਆ ਤੁਸੀਂ, ਉਹ ਬੰਨ ਬੰਨ ਕੇ ਤੇ ਹੈੱਡ ਵਰਕਸ ਪਾਣੀ ਪਾ ਕੇ ਤੇ ਸਰਕਾਰ ਨੇ ਇੱਕ ਪੰਜਾਬ ਫੀਡਰ ਨੂੰ ਪਾਣੀ ਦਿੱਤਾ, ਇੱਕ ਰਾਜਸਥਾਨ ਨੂੰ, ਤੇ ਇੱਥੋਂ ਪਾਣੀ ਇਹਨਾਂ ਨੇ ਦਿੱਤਾ।
ਹੂੰ ਹੂੰ ਹੂੰ
ਇਸ ਕਰਕੇ ਹੈਡ ਬੰਨਿਆ ਸੀ, ਪਰ ਇਹ ਸੋਚਿਆ ਨਹੀਂ ਗਿਆ ਵੀ ਪੰਜਾਬ ਦੇ ਲੋਕਾਂ ਦਾ ਕੀ ਹਾਲ ਹੋਊ।
ਹੂੰ ਹੂੰ
ਇਸ ਵੀ ਉੱਨੀ ਸੌ ਸੰਤਾਲੀ 'ਚ ਦੇਸ਼ ਦੀ ਵੰਡ ਹੁੰਦੀ ਆ ਤੇ ਇਹ ਜਿਹੜਾ ਹੈੱਡ ਵਰਕਸ ਆ ਉੱਨੀ ਸੌ ਪਚਵੰਜਾ ਦੇ ਵਿੱਚ ਇਹ ਤਿਆਰ ਹੋ ਗਿਆ। ਪਹਿਲਾ ਫਲੱਡ ਉੱਨੀ ਸੌ ਪਚਵੰਜਾ ਦਾ ਇਹਦੇ ਹੈੱਡ ਦੇ ਵਿੱਚ ਹੀ ਨਿਕਲਿਆ।
ਠੀਕ।
ਜਿਹੜੀ ਜਗ੍ਹਾ ਤੇ ਅੱਜ ਆਪਾਂ ਮੌਜੂਦ ਆ, ਇਹ ਪਿੰਡ ਤਲਵੰਡੀ ਨਪਾਲਾਂ ਦਾ ਰਕਬਾ।
ਠੀਕ।
ਇਸ ਤੋਂ ਆਪਾਂ ਦੋ ਕਿੱਲੇ ਥੱਲੇ ਜਾਂਦੇ ਆ ਤੇ ਅੱਗੇ ਨਿਜ਼ਾਮਦੀਨ ਵਾਲੇ ਦੀ ਹੱਦ ਆ। ਤੇ ਤਲਵੰਡੀ ਨਪਾਲਾਂ ਦਾ ਰਕਬਾ ਜਿਹੜਾ ਹੈੱਡ ਵਰਕਸ ਆ, ਕਨਾਲ ਕਲੋਨੀ, ਇਹ ਸਾਰਾ ਤਲਵੰਡੀ ਦਾ, ਇਹ ਸਰਕਾਰ ਨੇ ਖਰੀਦਿਆ। ਹੈੱਡ ਵਰਕਸ ਤੋਂ ਉੱਪਰਲੇ ਬੰਨੇ ਵੀ ਕਈਆਂ ਪਿੰਡਾਂ ਦਾ ਏਰੀਆ ਖਰੀਦਿਆ ਤੇ ਉਹਨਾਂ ਨੂੰ ਜ਼ਮੀਨਾਂ ਘੜਸਾਣਾ ਅਨੂਪਗੜ੍ਹ ਦੇ ਵਿੱਚ ਦਿੱਤੀਆਂ।
ਗੁਰੂ ਪਿਆਰੀ ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਦਰਿਆਵਾਂ ਸੰਬੰਧੀ, ਦਰਿਆਵਾਂ ਦੇ ਪਾਣੀ ਸੰਬੰਧੀ, ਡੈਮਾਂ ਦੇ ਪਾਣੀ ਸੰਬੰਧੀ ਲਗਾਤਾਰ ਤੁਹਾਡੇ ਨਾਲ ਅਸੀਂ ਜਾਣਕਾਰੀ ਸਾਂਝੀ ਕਰਦੇ ਨੇ ਆ ਕਰਦੇ ਰਹੇ ਹਾਂ। ਤੇਰਾਂ ਅਗਸਤ ਦੋ ਹਜ਼ਾਰ ਪੱਚੀ ਦਿਨ ਬੁੱਧਵਾਰ, ਦਰਿਆਵਾਂ ਦੇ ਨਾਲ ਹੀ ਸੰਬੰਧਿਤ ਅਸੀਂ ਤੁਹਾਡੇ ਨਾਲ ਰਿਪੋਰਟ ਲੈ ਕੇ ਅੱਜ ਹਾਜ਼ਰ ਹਾਂ। ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਲਗਾਤਾਰ ਚੱਲਦੀ ਵੀਡੀਓ ਨੂੰ ਸ਼ੇਅਰ ਕਰਦੇ ਆ ਜੇ, ਕਿਉਂਕਿ ਸਭ ਤੋਂ ਵੱਡਾ ਸਾਡੇ ਵਾਸਤੇ ਆਕਸੀਜਨ ਦਾ ਕੰਮ ਕਰਦੀ ਜਿਹੜੀ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਸ਼ੇਅਰ ਕਰਦੇ ਜੇ, ਪੇਜ ਨੂੰ ਫੋਲੋ ਕਰਦੇ ਜੇ ਤੇ ਨਾਲ ਜਿਹੜੇ ਕਮੈਂਟ ਲਾਈਕ ਕਰਦੇ। ਸੋ ਹਰੀਕੇ ਹੈਡਵਰਕਸ ਤੇ ਅਸੀਂ ਮੌਜੂਦ ਆ, ਸਾਰੀ ਗੱਲਬਾਤ ਕਰਾਂਗੇ। ਇਸੇ ਵਿਸ਼ੇ ਨਾਲ ਹੀ ਅੱਜ ਵੱਡੀ ਜਾਣਕਾਰੀ ਤੁਹਾਡੇ ਨਾਲ ਅਸੀਂ ਸਾਂਝੀ ਕਰਾਂਗੇ। ਹਰੀਕੇ ਹੈਡਵਰਕਸ ਤੇ ਜੋ ਵੀ ਗੱਲਬਾਤ ਸਾਰੀ ਰੱਖਾਂਗੇ। ਔਰ ਦੂਸਰੇ ਬੰਨੇ ਜੇਕਰ ਗੱਲ ਕਰੀਏ ਤਾਂ ਅਸੀਂ ਬਾਈਪਾਸ ਜਿਹੜਾ ਹਰੀਕੇ, ਉਹ ਵੀ ਤੁਹਾਡੇ ਨਾਲ ਉਸ ਸੰਬੰਧੀ ਵੀ ਗੱਲਬਾਤ ਕਰਾਂਗੇ। ਇਸ ਹਰੀਕੇ ਹੈਡਵਰਕਸ ਤੋਂ ਕਿੰਨੀ ਜ਼ਮੀਨ ਮਾਲਕੀ ਹੈ, ਕੀ ਗੱਲਬਾਤ ਹੈ, ਇਸ ਸਮੇਂ ਹਾਲਾਤ ਕੀ ਨੇ, ਉਹ ਵੀ ਤੁਹਾਡੇ ਨਾਲ ਦੱਸਾਂਗੇ। ਇਹ ਜਿਹੜੇ ਲੋਕ ਗੱਲਾਂ ਕਰਦੇ ਆ ਖਾਸ ਤੌਰ ਤੇ ਇੱਥੇ ਦਰਿਆਵਾਂ ਤੇ ਖੜ ਕੇ ਇਸ ਜਿਹੜਾ ਕਿਨਾਰਿਆਂ ਤੇ ਖੜ ਕੇ ਗੱਲਾਂ ਕਰਦੇ ਕਿ ਕਿਸਾਨਾਂ ਨੇ ਵੱਡੇ ਪੱਧਰ ਤੇ ਜਿਹੜਾ ਦਰਿਆਵਾਂ ਦੇ ਦਰਿਆਵਾਂ ਦੇ ਇਲਾਕਿਆਂ ਦੇ ਵਿੱਚ, ਦਰਿਆਵੀ ਜ਼ਮੀਨਾਂ ਦੇ ਵਿੱਚ ਜਿਹੜੇ ਕਬਜ਼ੇ ਕੀਤੇ, ਉਸ ਸੰਬੰਧੀ ਵੱਡੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਲੋਕੇਸ਼ਨ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਹਰੀਕੇ ਬਾਈਪਾਸ ਦੀ, ਦੂਸਰੇ ਬੰਨੇ ਹਰੀਕੇ ਹੈਡਵਰਕਸ ਦੀ। ਸੋ ਸਾਰੀ ਗੱਲਬਾਤ ਅਸੀਂ ਸਾਂਝੀ ਕਰਾਂਗੇ। ਮੇਰੇ ਨਾਲ ਸਰਦਾਰ ਜਗਤਾਰ ਸਿੰਘ ਜੀ ਪਿੰਡ ਨਿਜ਼ਾਮਦੀਨ ਨਾਲ ਨਿਜ਼ਾਮਦੀਨ ਵਾਲੇ ਤੋਂ, ਕਿਉਂਕਿ ਵੱਡੀ ਜਾਣਕਾਰੀ ਸੀ ਪਿਛਲੀ ਵਾਰ ਵੀ ਤੁਹਾਡੇ ਨਾਲ ਸਾਂਝੀ ਕੀਤੀ ਸੀ, ਤੁਸੀਂ ਬਹੁਤ ਇਸ ਵੀਡੀਓ ਨੂੰ ਪਸੰਦ ਕੀਤਾ ਸੀ। ਉਸ ਨਾਲ ਸੰਬੰਧਿਤ ਇੱਕ ਜਿਹੜਾ ਲਗਾਤਾਰ ਤੁਹਾਡੇ ਨਾਲ ਇਸ ਵੀਡੀਓ ਸ਼ੇਅਰ ਕਰਾਂਗੇ। ਪਹਿਲਾਂ ਆਪਾਂ ਸਵਾਗਤ ਕਰ ਲੈਂਦੇ ਭਾਈ ਸਾਹਿਬ ਦਾ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਉਹ ਵਾਹਿਗੁਰੂ ਜੀ।
ਸਤਿ ਸ਼੍ਰੀ ਅਕਾਲ। ਹਰੀਕੇ ਹੈਡਵਰਕਸ ਤੇ ਅਸੀਂ ਮੌਜੂਦ ਹਾਂ। ਵੱਡੀ ਵੱਡੀ ਕਹਾਣੀ ਹੈ ਇਸ ਹਰੀਕੇ ਹੈਡਵਰਕਸ ਦੀ, ਕਦੋਂ ਬਣਿਆ, ਕੀ ਇਹਦਾ ਫਾਇਦਾ ਤੇ ਕੀ ਨੁਕਸਾਨ, ਕੀ ਕਹਿਣਾ ਤੁਹਾਡਾ?
ਤੇ ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡਾ ਜੀ ਆਇਆਂ ਕਹਿੰਦੇ ਹਾਂ ਚੈਨਲ ਦਾ। ਤੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਆਪਾਂ ਵੀਡੀਓ ਕੀਤੀ ਸੀ ਨਿਜ਼ਾਮ ਵਾਲੀ ਦੀਨ ਵਾਲੇ ਪਿੰਡ ਤੋਂ, ਤੇ ਉਸ ਵੀਡੀਓ ਦਾ ਬਹੁਤ ਵੱਡਾ ਹੰਗਾਰਾ ਮਿਲਿਆ।
ਨਿਜ਼ਾਮਦੀਨ ਨਾਲ,
ਤੇ ਫਿਰ ਇੱਕ ਸਾਡੀ ਇਹਦੇ ਵਿੱਚ ਜਨਮ ਹੋਇਆ ਹੜ੍ਹ ਪੀੜਤ ਸੰਘਰਸ਼ ਕਮੇਟੀ, ਤੇ ਅਸੀਂ ਇਸ ਚੈਨਲ ਦਾ ਧੰਨਵਾਦ ਕਰਦੇ।
ਬਿਲਕੁਲ
ਰਹਿ ਗਈ ਗੱਲ ਜਿਹੜਾ ਤੁਸੀਂ ਸਵਾਲ ਕੀਤਾ, ਇਹ ਸਵਾਲ ਹੁਣ ਤੁਹਾਨੂੰ ਦੱਸਦੇ ਹਾਂ ਦਾ ਉੱਤਰ ਵੀ ਉੱਨੀ ਸੌ ਸੰਤਾਲੀ 'ਚ ਦੇਸ਼ ਦੀ ਵੰਡ ਹੁੰਦੀ ਆ, ਤੇ ਇਹ ਜਿਹੜਾ ਹੈੱਡ ਵਰਕਸ ਆ ਇਹ ਉੱਨੀ ਸੌ ਪਚਵੰਜਾ ਦੇ ਵਿੱਚ ਇਹ ਤਿਆਰ ਹੋ ਗਿਆ। ਪਹਿਲਾ ਫਲੱਡ ਉੱਨੀ ਸੌ ਪਚਵੰਜਾ ਦਾ ਇਹਦੇ ਹੈੱਡ ਦੇ ਵਿੱਚ ਹੀ ਨਿਕਲਿਆ।
ਠੀਕ ਹੈ,
ਜਿਹੜੀ ਜਗ੍ਹਾ ਤੇ ਅੱਜ ਆਪਾਂ ਮੌਜੂਦ ਆ ਇਹ ਪਿੰਡ ਤਲਵੰਡੀ ਨਪਾਲਾਂ ਦਾ ਰਕਬਾ।
ਠੀਕ।
ਇਸ ਤੋਂ ਆਪਾਂ ਦੋ ਕਿੱਲੇ ਥੱਲੇ ਜਾਂਦੇ ਆ ਤੇ ਅੱਗੇ ਨਿਜ਼ਾਮਦੀਨ ਵਾਲੇ ਦੀ ਹੱਦ ਆ। ਤੇ ਤਲਵੰਡੀ ਨਪਾਲਾਂ ਦਾ ਰਕਬਾ ਜਿਹੜਾ ਹੈੱਡ ਵਰਕਸ ਆ, ਕਨਾਲ ਕਲੋਨੀ, ਇਹ ਸਾਰਾ ਤਲਵੰਡੀ ਦਾ, ਇਹ ਸਰਕਾਰ ਨੇ ਖਰੀਦਿਆ। ਹੈੱਡ ਵਰਕਸ ਤੋਂ ਉੱਪਰਲੇ ਬੰਨੇ ਵੀ ਕਈਆਂ ਪਿੰਡਾਂ ਦਾ ਏਰੀਆ ਖਰੀਦਿਆ ਤੇ ਉਹਨਾਂ ਨੂੰ ਜ਼ਮੀਨਾਂ ਘੜਸਾਣਾ ਅਨੂਪਗੜ੍ਹ ਦੇ ਵਿੱਚ ਦਿੱਤੀਆਂ,
ਰਾਜਸਥਾਨ ਦੇ ਵਿੱਚ।
ਰਾਜਸਥਾਨ ਦੇ ਵਿੱਚ। ਹਾਂਜੀ। ਤੇ ਬਦਕਿਸਮਤੀ ਸਾਡੇ ਜਿਹੜੇ ਲੋਕ ਸੀ ਪਾਕਿਸਤਾਨ ਨੂੰ ਉੱਜੜ ਕੇ ਆਏ, ਇੱਕ ਬੰਨੇ ਤਾਂ ਦੇਸ਼ ਸੁਤੰਤਰਤਾ ਦਿਵਸ ਮਨਾਏਗਾ ਨਾ ਪੰਦਰਾਂ ਅਗਸਤ ਨੂੰ, ਪਰ ਪੰਦਰਾਂ ਅਗਸਤ ਤੇ ਖੁਸ਼ੀ ਮਨਾਉਂਦਾ ਦੇਸ਼ ਸਾਰਾ ਹਿੰਦੁਸਤਾਨ, ਪਰ ਸਾਡੀ ਜਿਹੜੀ ਖੁਸ਼ੀ ਆ ਨਾ ਉਹ ਪਾਣੀ ਰੋੜ ਕੇ ਲੈ ਜਾਂਦਾ, ਕਰਾਂਚੀ ਦੇ ਸਮੁੰਦਰ 'ਚ ਪਾ ਦਿੰਦਾ, ਕਿਉਂਕਿ ਪਝੱਤਰ ਛਿਹੱਤਰ ਸਾਲ ਹੋ ਗਏ ਆ, ਕੋਈ ਜ਼ਮੀਨ ਸਾਡੀ ਦੇ ਵਿੱਚ ਫਸਲ ਸਿਰੇ ਲੱਗਦੀ ਨਹੀਂ, ਰੁੜ ਜਾਂਦੀਆਂ ਨੇ। ਤੇ ਇਹ ਜਿਹੜੀ ਜ਼ਮੀਨ ਆ ਸਾਰੀ ਮਾਲਕੀ ਆ, ਇਹਦੇ ਵਿੱਚ ਪਿੰਡ ਨੇ, ਨਿਜ਼ਾਮਦੀਨ ਵਾਲੇ ਦਾ ਪਿੰਡ ਹੀ ਬਾਗੂ ਵਾਲਾ, ਦੀਨੇ ਕੇ, ਗੱਟਾ ਬਾਦਸ਼ਾਹ, ਰਾਮ ਲਾਲ ਦੀ ਬਸਤੀ, ਕਈ ਪਿੰਡ ਨੇ। ਤੇ ਹਾਂਜੀ, ਫਾਜ਼ਿਲਕਿਆਂ ਤੱਕ।
ਫਾਜ਼ਿਲਕੇ ਤੱਕ ਲਗਾਤਾਰ ਲੜੀ ਤੁਰੀ।
ਜਿਹੜੀ ਉੱਪਰ ਵਾਲੀ ਹਿਸਟਰੀ ਮਾਝੇ ਦੀ, ਉਹ ਵੀ ਇਸ ਤਰ੍ਹਾਂ ਮਾਲਕ ਹੀ ਬੈਠੇ ਆ। ਇੱਥੇ ਜਿਹੜੀ ਜ਼ਮੀਨ ਦੀ ਆਪਾਂ ਗੱਲ ਕਰਦੇ ਆ ਉਹ ਸਾਰੀ ਮਾਲਕੀ ਆ, ਵਿੱਚ ਕੁਛ ਕੁਛ ਪਰਸੈਂਟ ਸੈਂਟਰ ਗਵਰਨਮੈਂਟ ਦੀ ਹੈਗੀ ਆ, ਇਹ ਨਹੀਂ ਵੀ ਹਾਂਜੀ ਹੈ ਕਹਿ ਸਕਦੇ ਆ, ਪਰ ਜ਼ਿਆਦਾ ਮਾਲਕੀ ਆ।
ਇੱਕ ਦੋ ਪਰਸੈਂਟ ਕਹਿ ਸਕਦੇ।
ਜਿਵੇਂ ਸਾਡੇ ਬਜ਼ੁਰਗਾਂ ਦੀ ਪੰਜਾਹ ਸੱਠ ਕਿੱਲੇ ਸੀ, ਤੀਹ ਪੈਂਤੀ ਕਿੱਲੇ ਰੁੜ ਗਈ, ਤੀਹ ਜਿਹੜੀ ਕਿੱਲੇ ਪਿੱਛੇ ਹੁੰਦੇ ਤੇ ਸਾਡਾ ਰੋਟੀ ਗੁਜ਼ਾਰਾ ਚੱਲਦਾ। ਫੈਮਲੀਆਂ ਵੱਡੀਆਂ ਹੋ ਗਈਆਂ ਪਰ ਬਹੁਤ ਔਖਾ, ਪੜ੍ਹਾਈ ਪੱਖੋਂ ਅਸੀਂ ਪਿੱਛੇ ਰਹਿ ਗਏ ਹਾਂ। ਕਈ ਮੇਰੇ ਪਰਿਵਾਰ ਇਹੋ ਜਿਹੇ ਨੇ ਵੀ ਜਿਹੜੇ ਪੜ੍ਹ ਹੀ ਨਹੀਂ ਸਕੇ, ਬਹੁਤ ਗਰੀਬੀ ਆ ਗਈ ਘਰਾਂ ਦੇ ਵਿੱਚ। ਤੇ ਇਹ ਜਿਹੜੀ ਸਜ਼ਾ ਸਾਨੂੰ ਮਿਲਦੀ ਆ ਹਰ ਸਾਲ, ਖਰਚਾ ਲੱਗ ਜਾਂਦਾ, ਨਾ ਸਾਨੂੰ ਕੋਈ ਆੜ੍ਹਤੀਆ ਪੈਸਾ ਦੇ ਕੇ ਰਾਜੀ ਆ, ਨਾ ਸਾਨੂੰ ਕੋਈ ਬੈਂਕ ਦੇ ਕੇ ਰਾਜੀ ਆ। ਕਾਰਨ ਕੀ ਆ ਵੀ ਜਦੋਂ ਸਾਡਾ ਹੜ੍ਹ ਦੇ ਵਿੱਚ ਫਸਲ ਰੁੜ ਗਈ, ਅਸੀਂ ਕਿੱਥੋਂ ਉਹਦੀ ਭਰਪਾਈ ਕਰਾਂਗੇ? ਜਦੋਂ ਕਿਸ਼ਤ ਆਉਂਦੀ ਆ ਜਾਂ ਜੋ ਵੀ ਅਸੀਂ ਟਰੈਕਟਰ ਲੈਂਦੇ ਆ ਜਾਂ ਹਾਰਵੈਸਟਿੰਗ ਲੈਂਦੇ ਆ, ਤੇ ਫਿਰ ਸਾਡਾ ਨੁਕਸਾਨ ਹੋ ਜਾਂਦਾ ਕਿਉਂਕਿ ਸਾਡੀ ਇਨਕਮ ਨਹੀਂ ਆਉਂਦੀ ਘਰਾਂ 'ਚ।
ਹੂੰ ਠੀਕ ਹੈ ਜੀ।
ਹਾਂਜੀ
ਜਿਹੜਾ ਦਰਿਆ ਹੁਣ ਇੱਥੇ ਵਗ ਰਿਹਾ ਵਗ ਰਿਹਾ ਇੱਥੇ ਆਪਾਂ ਜਿੱਥੇ ਖੜੇ ਆ, ਇਹ ਦਰਿਆ ਦੀ ਲੋਕੇਸ਼ਨ ਵੈਸੇ ਸਹੀ ਲੋਕੇਸ਼ਨ ਕੀ ਹੈ?
ਹਾਂਜੀ।
ਦਰਿਆ ਪਹਿਲਾਂ ਇੱਥੇ ਸੀਗਾ, ਹੁਣ ਜਿੱਥੇ ਵਗ ਰਿਹਾ ਕਿ ਹੋਰ ਕਿਤੇ ਜਗ੍ਹਾ ਸੀ?
ਦੇਖੋ ਜੀ ਅਨੇਕ ਸਿੰਘ ਜੀ, ਜੇ ਤਾਂ ਆਪਾਂ ਦਰਿਆਵਾਂ ਦੀ ਗੱਲ ਕਰਦੇ ਆ ਤੇ ਇਹ ਦਰਿਆਵਾਂ ਨੂੰ ਬੰਨ ਲੱਗਦੇ ਨਹੀਂ, ਹਿਸਟਰੀ ਆ, ਕਿਉਂਕਿ ਅਮਰੀਕਾ ਵਰਗੇ ਦੇਸ਼ ਵੀ ਹੱਥ ਖੜੇ ਕਰ ਜਾਂਦੇ ਨੇ ਕਿਤੇ ਨਾ ਕਿਤੇ।
ਹੂੰ
ਇਹ ਦਰਿਆ ਹਰੀਕੇ ਪੱਤਨ ਸੀਗਾ ਉੱਨੀ ਸੌ ਸੰਤਾਲੀ ਤੋਂ ਲੈ ਤੱਕ, ਯਾਨੀ ਕਿ ਉੱਨੀ ਸੌ ਪਚਵੰਜਾ ਚ ਇੱਥੇ ਪਾਣੀ ਪਾਇਆ ਗਿਆ ਹੈ।
ਵੀ ਹੂੰ
ਪਹਿਲਾਂ ਇਹਨੂੰ ਸੁੱਕੇ ਥਾਂ ਤੇ ਬੰਨਿਆ ਹੈੱਡ ਵਰਕਸ ਨੂੰ।
ਠੀਕ
ਇਹ ਬਲਦਾਂ ਦੀਆਂ ਝਾਂਬਾਂ ਨਾਲ ਬਜ਼ੁਰਗ ਦੱਸਦੇ, ਕਿਉਂਕਿ ਮਸ਼ੀਨਰੀ ਇੰਨੀ ਹੈ ਨਹੀਂ ਸੀ। ਸਾਡੇ ਵੱਡੇ ਜਿਹੜੇ ਉਧਰੋਂ ਵਿਚਾਰੇ ਜ਼ਮੀਨਾਂ ਵੇਚ ਇੱਧਰ ਆਈਆਂ ਜ਼ਮੀਨਾਂ, ਉਧਰੋਂ ਛੱਡ ਕੇ ਆਏ, ਉਹ ਵਿਚਾਰੇ ਇੱਥੇ ਦਿਹਾੜੀਆਂ ਕਰਨ ਲਈ ਮਜਬੂਰ ਹੋਏ ਰਹੇ ਆ।
ਹੂੰ
ਇਹ ਸੁੱਕੇ ਥਾਂ ਤੇ ਹੈਡ ਬੰਨ ਕੇ ਜਿਹੜਾ ਉਹ ਪਰਲੇ ਬੰਨੇ ਆ, ਜਿੰਨਾ ਵੀ ਅੰਬਾਂ ਦਾ ਏਰੀਆ ਬੰਨ ਬੰਨਿਆ ਤੁਸੀਂ, ਉਹ ਬੰਨ ਬੰਨ ਕੇ ਤੇ ਹੈੱਡ ਵਰਕਸ ਪਾਣੀ ਪਾ ਕੇ ਤੇ ਸਰਕਾਰ ਨੇ ਇੱਕ ਪੰਜਾਬ ਫੀਡਰ ਨੂੰ ਪਾਣੀ ਦਿੱਤਾ, ਇੱਕ ਰਾਜਸਥਾਨ ਨੂੰ, ਤੇ ਇੱਥੋਂ ਪਾਣੀ ਇਹਨਾਂ ਨੇ ਦਿੱਤਾ।
ਹੂੰ ਹੂੰ
ਇਸ ਕਰਕੇ ਹੈਡ ਬੰਨਿਆ ਸੀ, ਪਰ ਇਹ ਸੋਚਿਆ ਨਹੀਂ ਗਿਆ ਵੀ ਪੰਜਾਬ ਦੇ ਲੋਕਾਂ ਦਾ ਕੀ ਹਾਲ ਹੋਊ।
ਹੂੰ
ਇਸ ਕਰਕੇ ਇਹ ਬਹੁਤ ਦੁਖਾਂਤ ਆ। ਸਰਕਾਰਾਂ ਨੂੰ ਚਾਹੀਦਾ ਔਰ ਸਮਾਜ ਨੂੰ ਵੀ ਚਾਹੀਦਾ ਭਈ ਤੁਸੀਂ ਇੱਕ ਬੰਨੇ ਤਾਂ ਵੇਂਦੇ ਜੇ ਵੀ ਇਹ ਦਰਿਆ ਲੋਕ ਵੀ ਦਰਿਆ ਨਹੀਂ ਜੇ ਭਰਾਵੋ ਬੀਜਦੇ, ਲੋਕ ਆਪਦੀਆਂ ਮਾਲਕੀਆਂ ਬੀਜਦੇ ਆ, ਚਾਹੇ ਉਹ ਆਂਦੇ ਨੇ ਕੋਠੀ 'ਚ ਵੀ ਰਹਿ ਲਈਦਾ ਤੇ ਕੱਚੇ ਘਰ 'ਚ ਵੀ ਰਹੀਦਾ ਤੇ ਛਾਨੇ 'ਚ ਵੀ ਰਹਿ ਰਹੀਦਾ, ਬੰਦਾ ਜਾਵੇ ਤੇ ਜਾਵੇ ਕਿੱਥੇ।
ਹੂੰ ਇਹ ਕਿੰਨਾ ਕੁ ਏਰੀਆ ਜੇਕਰ ਆਪਾਂ ਗੱਲ ਕਰਦੇ ਹਾਂ ਤਾਂ ਕਿੰਨਾ ਕੁ ਏਰੀਆ ਹਰੀਕੇ ਹੈਡਵਰਕਸ ਤੋਂ ਕਿਹੜੇ ਕਿਹੜੇ ਪਿੰਡ ਆਉਂਦੇ ਮੋਟੇ ਰੂਪ 'ਚ?
ਹਾਂਜੀ, ਦੇਖੋ ਜੀ, ਇਸ ਹੈੱਡ ਵਰਕਸ ਤੋਂ ਪਹਿਲਾਂ ਹੀ ਪਿੰਡ ਸਾਡਾ ਨਿਜ਼ਾਮਦੀਨ ਵਾਲਾ ਆ ਜਾਏਗਾ, ਫਿਰ ਦੀਨੇ ਕੇ, ਗੱਟਾ ਬਾਦਸ਼ਾਹ, ਸਬਰਾ।
ਹੂੰ ਤੁਸੀਂ ਦੱਸ ਰਹੇ ਤੁਹਾਡੀ ਜ਼ਮੀਨ ਇੱਥੇ ਹੀ ਹੈ ਜਿਹੜਾ ਬਾਈਪਾਸ ਦੇ ਬਿਲਕੁਲ ਜ਼ਮੀਨ ਤੁਸੀਂ ਸਾਹਮਣੇ ਗੱਲ ਕਰ ਰਹੇ ਸੀ।
ਹਾਂਜੀ ਹਾਂਜੀ, ਇਹ ਜ਼ਮੀਨ ਆ ਜਿਹੜਾ ਨਵਾਂ ਬ੍ਰਿਜ ਬਣਿਆ ਸੋਲਾਂ ਸਤਾਰਾਂ ਦੇ ਵਿੱਚ, ਇਹ ਸਾਡੀ ਮਾਲਕੀ ਦੇ ਵਿੱਚ ਦੀ ਬਣਿਆ। ਇੱਥੇ ਵੀ ਸਾਡੇ ਨਾਲ ਕੋਈ ਬਹੁਤ ਵੱਡਾ ਧੋਖਾ ਹੋਇਆ, ਸਾਨੂੰ ਤੀਹ ਲੱਖ ਦੇ ਹਿਸਾਬ ਨਾਲ ਰੁਪਈਆ ਮਿਲਿਆ, ਜਾਂ ਪਿਛਲੇ ਬੰਨੇ ਸੱਠ ਲੱਖ ਮਿਲਿਆ, ਜੇ ਪਾਰ ਆਪਾਂ ਚੱਲ ਜਾਂਦੇ ਤੇ ਨੱਬੇ ਲੱਖ ਮਿਲਿਆ। ਇਹ ਸਾਰੀ ਮਾਲਕੀ ਆ, ਇਹ ਕੋਈ ਦਰਿਆ ਨਹੀਂ ਗਾ ਜਿੱਥੇ ਬ੍ਰਿਜ ਬਣਿਆ, ਮਾਲਕੀ ਆ। ਕੱਲ੍ਹ ਦੀ ਗੱਲ ਆ, ਤੁਸੀਂ ਫੋਲ ਕੇ ਵੇਖ ਲਓ ਸਾਡਾ ਮਹਿਕਮੇ ਕੋਲ ਜਾ ਕੇ ਵੀ ਸਰਕਾਰ ਨੇ ਕਿੱਥੇ ਬਣਾਇਆ, ਆਪਦੀ ਜਗ੍ਹਾ 'ਚ ਬਣਾਇਆ ਕਿ ਜਾਂ ਮਾਲਕੀ 'ਚ ਬਣਾਇਆ।
ਹੂੰ ਇਹਦਾ ਇਹਦਾ ਫਾਇਦਾ ਕੀ ਹੈ ਹਰੀਕੇ ਹੈਡਵਰਕਸ ਦੀ ਆਪਾਂ ਗੱਲ ਕਰਦੇ ਹਾਂ, ਜੇ ਡੈਮਾਂ ਦੀ ਗੱਲ ਕਰਦੇ
ਹਾਂਜੀ, ਡੈਮਾਂ ਦੀ ਗੱਲ ਕਰਦੇ ਆ ਤੇ ਇਹਦੇ ਇੱਕ ਨਵੇਂ ਇਲਾਕੇ ਆਬਾਦ ਕਰਨੇ ਸੀ ਉਦੋਂ ਅੰਗਰੇਜ਼ ਨੇ, ਜਦੋਂ ਅੰਗਰੇਜ਼ ਇੱਥੇ ਆਇਆ, ਪਰ ਉਹਨੂੰ ਜਾਣਾ ਪੈ ਗਿਆ, ਦੇਸ਼ ਆਜ਼ਾਦ ਹੋਇਆ, ਪਰ ਸਾਡਾ ਇੰਨਾ ਕੁ ਬੁਰਾ ਹਾਲ ਹੋਇਆ ਵੀ ਅਸੀਂ ਨਾ ਉਧਰ ਜੋਗੇ ਰਹੇ ਤੇ ਨਾ ਉਧਰ ਜੋਗੇ ਰਹੇ।
ਹਾਂ। ਹੂੰ ਅੰਗਰੇਜ਼ ਸਰਕਾਰ।
ਜਿੰਨੇ ਵੀ ਬੰਦੇ ਪਾਕਿਸਤਾਨੋਂ ਆਏ, ਇਹਨਾਂ ਦਾ ਬਹੁਤ ਬੁਰਾ ਹਾਲ ਹੈ।
ਹੂੰ ਇਥੋਂ ਵੱਡੇ ਪੱਧਰ ਤੇ ਜਿਹੜਾ ਸਰਕਾਰ ਜਿਹੜਾ ਮੱਛੀ ਦੇ ਠੇਕੇਦਾਰਾਂ ਨੂੰ ਮੱਛੀ ਦਾ ਜਿਹੜਾ ਠੇਕਾ ਦਿੰਦੀ, ਉਹਦਾ ਜੇ ਅੱਗੇ ਰੇਤਾ ਦੀ ਵੀ ਇਸੇ ਤਰ੍ਹਾਂ ਆਪਾਂ ਗੱਲ ਕਰਦੇ ਹਾਂ ਜਾਂ ਜਿਹੜੇ ਜੇ ਆਪਾਂ ਮੁਆਵਜ਼ੇ ਦੀ ਹੋਰ ਮੁਆਵਜ਼ਿਆਂ ਦੀ ਵੀ ਗੱਲ ਕਰਦੇ ਹਾਂ, ਸਰਕਾਰ ਵੱਡੇ ਪੱਧਰ ਤੇ ਜਦੋਂ ਹਰ ਹਰੇਕ ਸਾਲ ਤੁਸੀਂ ਦੱਸਿਆ ਵੀ ਆਪਾਂ ਹੜ੍ਹ ਆਉਂਦੇ ਆ ਤੇ ਵੱਡੇ ਪੱਧਰ ਤੇ ਕਿਸਾਨਾਂ ਦਾ ਨੁਕਸਾਨ ਹੁੰਦਾ, ਮੁਆਵਜ਼ੇ ਦਿੰਦੀ ਵੱਡੇ ਪੱਧਰ ਤੇ, ਇਹ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ?
ਹਾਂਜੀ, ਦੇਖੋ ਜੀ, ਜਿਹੜੀ ਮੱਛੀ ਦੀ ਗੱਲ ਕਰਦੇ ਹਾਂ ਆਪਾਂ, ਸਾਡੇ ਅਨਪੜ੍ਹ ਲੋਕ ਹੀ, ਅਨਪੜ੍ਹ ਨਹੀਂ, ਥੋੜੇ ਪੜ੍ਹੇ ਵੀ ਹੋਣਗੇ, ਮੰਨ ਲਓ ਇੱਕ ਮੈਂਬਰ ਤੇ ਘਰ 'ਚ ਪੜ੍ਹਿਆ ਹੁੰਦਾ, ਪਰ ਗਰੀਬੀ ਇੰਨੀ ਆ ਗਈ ਸਰਦਾਰ ਸਾਹਿਬ ਜਦੋਂ ਉੱਜੜ ਕੇ ਆਏ ਨੇ, ਉਹਨਾਂ ਦੇ ਘਰਾਂ 'ਚ ਗਰੀਬੀ ਆ ਗਈ। ਜਦੋਂ ਇਹ ਪੈਲੀ ਦੇ ਵਿੱਚ ਉੱਨੀ ਸੌ ਪਚਵੰਜਾ ਦਾ ਫਲੱਡ ਆਉਂਦਾ ਤੇ ਡੀਸੀ ਸਾਹਿਬ ਕੋਲ ਜਾਂਦੇ ਸਾਡੇ ਲੋਕ, ਆਂਦੇ ਵੀ ਅਸੀਂ ਤਾਂ ਰੁੜ ਗਏ, ਸਾਡਾ ਕੋਈ ਉਪਾਅ ਕਰੋ। ਤੇ ਡੀਸੀ ਸਾਹਿਬ ਆਂਦੇ ਸੀ ਉਸ ਮੌਕੇ ਦੇ ਵੀ ਆਪਣਾ ਦੇਸ਼ ਨਵਾਂ ਬਣਿਆ ਆ, ਅਜੇ ਆਪਣੇ ਕੋਲ ਕੁਝ ਹੈ ਨਹੀਂ, ਤੁਹਾਨੂੰ ਅਸੀਂ ਬਾਹਰ ਕੱਢ ਦਾਂਗੇ। ਉਸ ਗੱਲ ਨੂੰ ਛਿਹੱਤਰ ਸਾਲ ਹੋ ਗਏ, ਅੱਜ ਦੇ ਵੀ ਜੋ ਪ੍ਰਸ਼ਾਸਨ ਇਹੋ ਸਾਨੂੰ ਆਖ ਦਿੰਦਾ ਕੋਈ ਨਹੀਂ ਤੁਹਾਨੂੰ ਖਰਾਬਾ ਆ ਜਾਊਗਾ, ਤੁਹਾਡੀ ਰੇਤ ਵਿਕ ਜੂਗੀ। ਪਰ ਰੇਤ ਮਾਫੀਆ ਵੀ ਹੋਰ ਹੀ ਲੈ ਜਾਂਦਾ, ਮੱਛੀ ਵੀ ਜਿਹੜੀ ਠੇਕੇਦਾਰਾਂ ਨੂੰ ਦਿੱਤੀ ਜਾਂਦੀ ਆ, ਉਹ ਮਾਲਕਾਂ ਨੂੰ ਕੁਝ ਮਿਲਦਾ ਨਹੀਂ।
ਉਹ ਵੀ ਹੋਰ ਲੈ ਜਾਂਦੇ ਜੀ
ਪੈਲੀ ਸਿਰ ਸਾਡੇ ਚੋਂ ਪਾਣੀ ਲੰਘਦਾ, ਇਹ ਨਹੀਂ ਵੀ ਹਟਦਾ ਲੰਘਦਾ, ਸਦਾ ਹੀ ਲੰਘਦਾ, ਸਦਾ ਛਿਹੱਤਰਾਂ ਸਾਲਾਂ ਤੋਂ ਲਗਾਤਾਰ ਸਾਡੇ ਸਿਰ ਤੋਂ ਪਾਣੀ ਲੰਘ ਰਿਹਾ ਮਾਲਕੀ ਜ਼ਮੀਨਾਂ 'ਚ।
ਸਦਾ ਹੀ। ਹੂੰ ਇਹ ਇੱਕ ਤੁਸੀਂ ਅਕਸਰ ਆਪਾਂ ਸ਼ੁਰੂ 'ਚ ਵੀ ਗੱਲ ਕੀਤੀ ਹੈ ਕਿ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ, ਜਾਂ ਇਹ ਕਈ ਜਿਹੜੇ ਕਿਸਾਨ ਜਥੇਬੰਦੀਆਂ ਇਹ ਵੀ ਕਹਿ ਰਹੇ ਕਿ ਜਿਹੜੇ ਦਰਿਆ ਨੂੰ ਨਹਿਰੀ ਰੂਪ ਦੇ ਕੇ ਜਿਹੜਾ ਇਹ ਦੋਨਾਂ ਸਾਈਡਾਂ ਤੇ ਜਿਹੜੇ ਵੱਡੇ ਬੰਨ ਬੰਨੇ ਜਾਣ, ਇਸ ਬਾਰੇ ਤੁਹਾਡੀ ਕੀ ਰਾਏ?
ਦੇਖੋ ਜੀ, ਇਹ ਕਹਿਣ ਨੂੰ ਤਾਂ ਕਹੀ ਜਾਂਦੇ ਆ, ਪਰ ਜੇ ਆਪਾਂ ਪਿਛੋਕੜ ਵੇਖਦੇ ਆ, ਉਹ ਕੁਝ ਸਮਾਂ ਤੱਕ ਚੱਲ ਸਕਦਾ, ਪਰ ਦਰਿਆ ਜਿਹੜੇ ਨੇ ਆਪ ਮੁਹਾਰੇ ਹੋ ਕੇ ਚੱਲਦੇ ਨੇ।
ਹੂੰ
ਦੇਖੋ ਜੀ, ਅੱਜ ਮਗਰਲੇ ਬੰਨੇ ਨੁਕਸਾਨ ਹੋ ਰਿਹਾ, ਉੱਪਰਲੇ ਬੰਨੇ ਬਿਆਸ ਬਹੁਤ ਜ਼ਿਆਦਾ ਨੁਕਸਾਨ ਕਰ ਰਿਹਾ।
ਹੂੰ
ਹੁਣ ਸੌ ਸਾਲ ਤੱਕ ਤਾਂ ਡੈਮ ਵੈਸੇ ਹੀ ਬੰਦ ਹੋ ਜਾਂਦਾ, ਕਿਉਂਕਿ ਹਿਸਟਰੀ ਦੱਸਦੀ ਆ। ਤੇ ਇਹ ਵੀ ਚੋਕ ਹੋ ਗਿਆ ਆ, ਇਹ ਚੋਕ ਹੋ ਗਿਆ, ਮੰਨ ਲਓ ਵੀ ਇਹ ਪੰਦਰਾਂ ਪੰਦਰਾਂ ਫੁੱਟ ਇਹਦੇ ਸਿਲਟ ਪੈ ਗਈ ਚੜ੍ਹਦੇ ਬੰਨੇ।
ਹੂੰ
ਜੇ ਆਪਾਂ ਲਹਿੰਦੇ ਬੰਨੇ ਦੀ ਵੀ ਗੱਲ ਕਰਦੇ ਆ, ਇੱਧਰ ਵੀ ਨੌ ਦਸ ਫੁੱਟ ਸਿਲਟ ਪੈ ਗਈ ਆ ਉੱਨੀ ਸੌ ਅਠਾਸੀ ਤੋਂ ਬਾਅਦ ਬਾਅਦ ਪਾਣੀ ਤੋਂ ਉੱਪਰ ਉੱਪਰ ਫਿਰਦਾ, ਪਾਣੀ ਡੂੰਘਾਈ 'ਚ ਹੈ ਨਹੀਂ ਗਾ।
ਹੈ ਨਹੀਂ ਬਿਲਕੁਲ ਜੀ, ਤੁਰ ਕੇ ਬੰਦਾ ਲੰਘ ਜਾਂਦਾ ਜੀ।
ਤੇ ਹਾਂਜੀ, ਤੇ ਇਸ ਕਰਕੇ ਬੜਾ ਵੱਡਾ ਦੁਖਾਂਤ।
ਤੁਸੀਂ ਦੱਸ ਰਹੇ ਕਿ ਜਦੋਂ ਇਹ ਹਰੀਕੇ ਹੈਡਵਰਕਸ ਬਣਿਆ, ਇਹ ਜਿਹੜਾ ਕਾਫੀ ਉੱਚਾ ਸੀਗਾ, ਮਤਲਬ ਡਰ ਲੱਗਦਾ ਸੀ ਵੇਖਣ ਨੂੰ, ਤੇ ਹੁਣ ਦੇ ਹਾਲਾਤ ਤਾਂ ਬਰਾਬਰ ਹੀ ਆ ਗਏ।
ਬਿਲਕੁਲ ਜੀ, ਆਹ ਦੇਖ ਲਓ, ਆਪਾਂ ਇੱਥੇ ਖੜੇ ਹਾਂ ਤਾਂ ਹੁਣ ਗੇਟਾਂ ਦੇ ਆਪਾਂ ਬਰਾਬਰ ਖੜੇ ਹੋਏ ਹਾਂ।
ਹਾਂ ਬਿਲਕੁਲ।
ਤੇ ਇਹ ਕਿੰਨਾ ਕੁ ਚਿਰ ਫਿਰ ਇਹ ਚੱਲੂਗਾ?
ਹੂੰ
ਇਹ ਤਾਂ ਮਤਲਬ ਸੋਚਣਾ ਪਊ ਗੌਰਮੈਂਟ ਨੂੰ ਵੀ, ਕਿਸਾਨਾਂ ਦਾ ਵੀ ਸੋਚਣਾ ਪਊ, ਔਰ ਪਾਣੀ ਵੀ ਦੇਣਾ ਜ਼ਰੂਰੀ ਆ ਰਾਜਸਥਾਨ ਨੂੰ, ਪੰਜਾਬ ਨੂੰ। ਇਹ ਸੋਚਣਾ ਗੌਰਮੈਂਟ ਨੇ, ਬੁੱਧੀਜੀਵੀਆਂ ਨੇ ਸੋਚਣਾ, ਤੇ ਸਾਡਾ ਵੀ ਸੋਚਣਾ ਵੀ ਜਿਹੜੀ ਛਿਹੱਤਰ ਸਾਲ ਹੋ ਗਿਆ ਸਾਡੀ ਜਿਹੜੀ ਇੰਨਾ ਘਾਟਾ ਪਿਆ ਪਰਿਵਾਰਾਂ ਨੂੰ, ਇਹ ਜ਼ਰੂਰ ਸੋਚੇ ਸਰਕਾਰ।
ਹੂੰ ਹੂੰ ਹੂੰ
ਔਰ ਜਿਹੜਾ ਭਾਈਚਾਰਾ ਸਾਡਾ ਪੰਜਾਬ ਦਾ, ਹਰਿਆਣੇ ਦਾ, ਇਹ ਤਾਂ ਜ਼ਿਆਦਾ ਲੰਘਦੇ ਨਾ, ਇਹ ਕਹਿ ਦਿੰਦੇ ਆ ਲੋਕ ਫੇਰ ਪੈਲੀ ਬੀਜਣ ਲੱਗੇ, ਗਾਲਾਂ ਕੱਢਦੇ ਭਾਜੀ ਕਈ ਵਾਰਾਂ, ਇਹ ਕਿਉਂ ਜਿਵੇਂ ਦਰਿਆ ਦਰਿਆ ਵਾਹੀ ਜਾਂਦੇ।
ਹੂੰ
ਇਹ ਦਰਿਆ ਨਹੀਂ ਜੇ, ਇਹ ਸਾਡੀਆਂ ਮਾਲਕੀਆਂ ਨੇ। ਜਦੋਂ ਤੁਸੀਂ ਇਹ ਗੱਲ ਕਹਿੰਦੇ ਜੇ, ਫਿਰ ਅਸੀਂ ਤੁਹਾਨੂੰ ਜਵਾਬ ਨਹੀਂ ਥੱਲਿਓਂ ਦੇ ਸਕਦੇ, ਕਿਉਂਕਿ ਸਾਡੀ ਮਾਲਕੀ ਹੈ, ਅਸੀਂ ਆਪਦੇ ਘਰ ਬੈਠੇ ਹਾਂ, ਤੁਸੀਂ ਗਲੀ ਚੋਂ ਗਾਲਾਂ ਕੱਢ ਕੇ ਜਾਂਦੇ ਸਾਨੂੰ।
ਇੱਕ ਇੱਥੇ ਆਪਾਂ ਜਾਣਕਾਰੀ ਭਾਜੀ ਨੂੰ ਤਾਂ ਲਵਾਂਗੇ, ਇੱਥੇ ਜਿਹੜੀ ਬਰਡ ਸੈਂਚੁਰੀ ਬਣੀ ਹੈ, ਏਸ਼ੀਆ ਦੀ ਸਭ ਤੋਂ ਵੱਡੀ ਜਿਹੜੀ ਬਰਡ ਸੈਂਚੁਰੀ ਹਰੀਕੇ ਹੈਡਵਰਕਸ ਤੇ, ਹਜ਼ਾਰਾਂ ਲੱਖਾਂ ਦੇ ਵਿੱਚ ਪੰਛੀ ਜਿਹੜੇ ਆਉਂਦੇ ਆ ਤੇ ਉਹ ਇੱਥੇ ਜਦੋਂ ਆਉਂਦੇ ਆਪਣਾ ਤੇ ਪ੍ਰਵਾਸ ਕਰਦੇ ਤੇ ਚਲੇ ਜਾਂਦੇ ਆ। ਸੋ ਇਸ ਬਾਰੇ ਆਪਾਂ ਗੱਲਬਾਤ ਕਰਾਂਗੇ। ਹਾਂਜੀ ਭਾਜੀ, ਉਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਭਾਜੀ ਉਹ ਆਉਂਦੇ ਆ ਦੁਨੀਆ ਲੈਵਲ ਤੇ, ਉਹ ਪੰਛੀ ਆਉਂਦੇ ਆ ਦੁਨੀਆ ਦੇ ਸਾਈਬੇਰੀਆ ਤੋਂ, ਮੈਂ ਦੇਸ਼ ਨਹੀਂ ਗਿਣ ਸਕਦਾ ਕਿੰਨੇ ਕਿੰਨੇ ਦੂਰ ਤੋਂ ਪੰਛੀ ਆਉਂਦੇ ਆ।
ਹੂੰ
ਤੇ ਬਹੁਤ ਸੋਹਣੇ ਹੁੰਦੇ ਆ, ਜਦੋਂ ਬੜੀ ਕਦੀ ਵੇਖੀ ਨਹੀਂ, ਹਰ ਸਾਲ ਨਵੇਂ ਤੋਂ ਨਵਾਂ ਪੰਛੀ ਆਉਂਦਾ।
ਹਜ਼ਾਰਾਂ ਕਰੋੜਾਂ ਕਿਲੋਮੀਟਰ ਸਫ਼ਰ ਤੈਅ ਕਰਕੇ।
ਹਾਂਜੀ ਬਿਲਕੁਲ, ਉਹ ਜੋ ਬਾਣੀ 'ਚ ਲਿਖਿਆ ਨਾ, ਉੱਡੀ ਉੱਡ ਆਵੇ ਸੇ ਕੋਸਾ ਤੇ ਪਾਸੇ ਪਛਰੇ ਸਰਿਆ, ਉਹ ਸੱਚ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਮੀਲਾਂ ਤੋਂ ਸਮੁੰਦਰਾਂ ਦੇ ਉੱਤੋਂ ਦੀ ਉੱਡ ਕੇ ਇਸ ਬਰਡ ਸੈਂਚੁਰੀ ਚ ਆਉਂਦੇ ਆ, ਬਹੁਤ ਸੋਹਣੇ ਲੱਗਦੇ ਆ।
ਹੂੰ
ਤੇ ਉਹ ਕਿਸਾਨ ਦਾ ਨੁਕਸਾਨ ਤਾਂ ਨਹੀਂ ਕਰਦੇ ਤੇ ਬਹੁਤ ਵਧੀਆ ਉਹਦੇ ਵਿੱਚ ਕਿਸਾਨ ਆਪਣਾ ਸਰਕਾਰ ਨੂੰ ਫਾਇਦਾ, ਕਿਉਂਕਿ ਇਨਕਮ ਹੁੰਦੀ ਹੈ, ਸੈਰਗਾਹ ਆ ਤੇ ਵਧੀਆ ਜੀ।
ਹੂੰ ਹੂੰ ਆ ਵੀ ਵੇਖਣ ਆਉਂਦੇ ਜਿਹੜੇ ਸੈਲਾਨੀ ਵੇਖਣ ਆਉਂਦੇ ਜੀ।
ਹਾਂਜੀ ਹਾਂਜੀ ਆਉਂਦੇ, ਹਾਂਜੀ ਸੈਲਾਨੀ।
ਇਹ ਕੋਈ ਹੋਰ ਪੰਛੀ ਵੀ ਜਿਹੜੇ ਹੁੰਦੇ ਆ, ਕੋਈ ਜਾਨਵਰ ਹੁੰਦੇ ਜਿਹੜੇ ਕਿਸਾਨਾਂ ਦਾ ਨੁਕਸਾਨ ਕਰਦੇ?
ਸਰਦਾਰ ਸਾਹਿਬ ਜੀ, ਸਭ ਤੋਂ ਜ਼ਿਆਦਾ ਜਿਹੜਾ ਇੱਥੇ ਸੂਰ ਆ, ਉਹ ਕੀ ਕਰਦਾ ਵੀ ਸਾਡਾ ਗੰਨਾ ਨਹੀਂ ਰਹਿਣ ਦਿੰਦਾ, ਨਾ ਫਿਰ ਸਾਡੇ ਝੋਨਾ ਕਣਕ ਜੋ ਵੀ ਅਸੀਂ ਬੀਜ ਦਿੰਦੇ, ਫਿਰ ਉਹਦਾ ਨੁਕਸਾਨ ਤਾਂ ਬੜਾ ਭਾਰੀ ਤਾਦਾਦ ਚ ਕਰ ਜਾਂਦਾ।
ਹੂੰ ਹੂੰ
ਇਹ ਹੈਡ ਤੋਂ ਉੱਪਰ ਵੀ ਕਰਦਾ ਔਰ ਥੱਲੇ ਬੰਨੇ ਕਰਦਾ।
ਹੂੰ
ਤੇ ਉਹਦੇ ਦੇ ਵਾਸਤੇ ਸਰਕਾਰਾਂ ਨੂੰ ਅੱਗੇ ਵੀ ਅਸੀਂ ਬੇਨਤੀਆਂ ਕੀਤੀਆਂ ਡੀਸੀ ਸਾਹਿਬ ਨੂੰ ਵੀ ਇਹਦਾ ਕੋਈ ਹੱਲ ਕਰੋ।
ਮਨੁੱਖੀ ਨੁਕਸਾਨ ਵੀ ਕਰਦੇ ਆ ਜੀ।
ਮਨੁੱਖੀ ਨੁਕਸਾਨ ਬਿਲਕੁਲ ਜੀ, ਉਹ ਸਿੱਧਾ ਆਉਂਦਾ ਬੰਦੇ ਨੂੰ।
ਹੂੰ
ਪਿੱਛੇ ਸਾਡਾ ਇੱਥੇ ਇੱਕ ਪ੍ਰਾਹੁਣਾ ਸੀਗਾ, ਉਹਦਾ ਉਹਨੂੰ ਪਾੜਤਾ ਸੀ ਕਾਫੀ, ਫਿਰ ਉਹਦਾ ਰੁਪਈਆ ਲੱਗਿਆ, ਫਿਰ ਉਹ ਵਿਚਾਰਾ ਬਚਿਆ।
ਹੂੰ ਅਖੀਰ 'ਚ ਕੁਝ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ, ਅਖੀਰ 'ਚ ਸਰਦਾਰ ਸਾਹਿਬ ਜੀ ਇਹ ਕਹਿਣਾ ਚਾਹੁੰਦੇ ਆ ਵੀ ਜਿਹੋ ਜਿਹੀਆਂ ਜ਼ਮੀਨਾਂ ਸਾਡੀਆਂ ਬੰਨੋਂ ਪਾਰ ਨੇ, ਇਹੋ ਜਿਹੀਆਂ ਜ਼ਮੀਨਾਂ ਸਾਨੂੰ ਸਰਕਾਰ ਇੱਥੋਂ ਕੱਢ ਕੇ ਕਿਤੇ ਦੇ ਦੇਵੇ, ਅਸੀਂ ਲੈਣ ਨੂੰ ਤਿਆਰ ਆ। ਇਹਨੂੰ ਦਰਿਆ ਨੂੰ ਦਰਿਆ ਰਹਿਣ ਦਿੱਤਾ ਜਾਵੇ, ਇਹ ਸਾਡੀਆਂ ਜ਼ਮੀਨਾਂ ਨੂੰ ਦਰਿਆ ਨਾ ਕਿਹਾ ਜਾਵੇ, ਕਿਉਂਕਿ ਇਹਨੂੰ ਬਾਹਰ ਕੱਢ, ਕਿਉਂਕਿ ਇਹ ਹਰੀਕੇ ਪੱਤਣ ਜਿਹੜਾ ਕਹਿੰਦੇ ਨਾ ਆਪਾਂ, ਇਹ ਦਰਿਆ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਤੱਕ ਉੱਥੇ ਰਿਹਾ, ਹਰੀਕਿਆਂ ਦੇ ਨਾਲ ਵਗਦਾ ਰਿਹਾ।
ਹੂੰ ਹੂੰ ਹੂੰ
ਇਹਨੂੰ ਸੁੱਕੇ ਥਾਂ ਤੇ, ਅੱਗੇ ਵੀ ਆਪਾਂ ਗੱਲ ਕਰ ਲਈ ਹੈ, ਇਹਨੂੰ ਸੁੱਕੇ ਥਾਂ ਤੇ ਬੰਨ੍ਹ ਕੇ ਤੇ ਸਾਡੀਆਂ ਜ਼ਮੀਨਾਂ 'ਚ ਪਾ ਕੇ ਹਜ਼ਾਰਾਂ ਜਿਹੜੇ ਕਿੱਲੇ ਆ ਫਾਜ਼ਿਲਕਿਆਂ ਤੱਕ, ਇੱਥੋਂ ਤੱਕ ਕਿ ਕਰਾਂਚੀ ਤੱਕ ਕਹਿ ਲਓ ਕਿ ਸਾਰਾ ਨੁਕਸਾਨ ਕਿਸਾਨ ਦਾ ਹੀ ਹੋਇਆ।
ਹੂੰ ਪਾਕਿਸਤਾਨ ਦੀ ਹੱਦ ਤੱਕ ਜਿੰਨਾ ਵੀ ਆਪਾਂ ਕਹਿ ਸਕਦੇ ਹਾਂ, ਪਾਕਿਸਤਾਨ ਤੋਂ ਅੱਗੇ ਵੀ ਮੇਰੇ ਖਿਆਲ 'ਚ ਉਹ ਪਾਕਿਸਤਾਨ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਇਸੇ ਤਰ੍ਹਾਂ ਹੀ ਹੋਊਗਾ, ਕਿਉਂਕਿ ਉੱਥੇ ਵੀ ਤਾਂ ਅੰਗਰੇਜ਼ ਹੀ ਗਿਆ ਨਾ।
ਹਾਂ ਬਿਲਕੁਲ ਜੀ, ਬਿਲਕੁਲ।
ਹਾਂਜੀ, ਇਸੇ ਤਰ੍ਹਾਂ ਹੀ ਹੋਊਗਾ। ਤੇ ਸਰਕਾਰਾਂ ਨੂੰ, ਸਰਕਾਰਾਂ ਦੇ ਨਾਲ ਭਾਈਚਾਰੇ ਸੰਗਤ ਨੂੰ ਸੋਚਣਾ ਚਾਹੀਦਾ ਵੀ ਵਾਕਿਆ ਵੀ ਇਹ ਲੋਕ ਬਹੁਤ ਦੁਖੀ ਨੇ। ਇੱਕ ਬੰਨੇ ਆਪਾਂ ਪਿਛਲੀਆਂ ਪੈਲੀਆਂ ਨੂੰ ਬੀਜ ਕੇ ਆਨੰਦ ਲੈਂਦੇ ਆ ਵੀ ਹੁਣ ਆਪਣੀ ਫਸਲ ਸਿਰੇ ਚੜ੍ਹ ਜਾਂਦੀ, ਅੱਜ ਅਸੀਂ ਮਾਰੇ ਗਏ ਸਾਰੇ। ਕਿੰਨੀ ਬਿਲਟ ਮਰ ਗਈ, ਹੁਸ਼ਿਆਰਪੁਰ ਦੀ ਮਰ ਗਈ, ਨਵੇਂ ਸ਼ਹਿਰ ਦੀ ਮਰ ਗਈ, ਬਹੁਤ ਜ਼ਿਆਦਾ ਸਾਰੇ ਉਤਲੇ ਪਿੰਡ ਆਏ।
ਗੁਰਦਾ ਇੱਧਰ ਆਪਣਾ ਕਪੂਰਥਲੇ ਵੀ ਮਰ ਗਏ, ਸੁਲਤਾਨਪੁਰ ਇੱਧਰ ਫਾਜ਼ਿਲਕਾ।
ਹਾਂਜੀ ਹਾਂਜੀ, ਤੇ ਸਜ਼ਾ ਥੋੜੇ ਦੋ ਪਰਸੈਂਟ ਨੂੰ ਮਿਲਦੀ ਆ ਤੇ ਪਾਣੀ ਸਾਰਾ ਪੰਜਾਬ ਰਾਜਸਥਾਨ ਵਰਤਦਾ। ਇਹਦਾ ਕੋਈ ਹੱਲ ਸਾਰੀ ਸੰਗਤ ਨੂੰ ਔਰ ਸਰਕਾਰ ਨੂੰ ਕੱਢਣਾ ਪਊਗਾ।
ਹੂੰ ਸੋ ਤੁਸੀਂ ਚੈਨਲ ਤੇ ਜਿਹੜੀ ਅੱਜ ਆਪਾਂ ਜਾਣਕਾਰੀ ਦਿੱਤੀ ਹੈ ਚੈਨਲ ਦੇ ਮਾਧਿਅਮ ਰਾਹੀਂ Sadi Dharti Sade Lok ਤੇ, ਤੇ ਨਾਲ ਲਗਾ ਤੁਸੀਂ ਸਾਡੇ ਨਾਲ ਲਗਾਤਾਰ ਜੁੜ ਕੇ ਜਿਹੜੀ ਜਾਣਕਾਰੀ ਦਿੱਤੀ ਹੈ ਸਰਦਾਰ ਜਗਤਾਰ ਸਿੰਘ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ, ਇਹੀ ਮੈਸੇਜ ਸਾਡਾ। ਸਤਿ ਸ੍ਰੀ ਅਕਾਲ ਜੀ, ਬਹੁਤ ਧੰਨਵਾਦ ਚੈਨਲ ਦਾ, ਧੰਨਵਾਦ ਜੀ, ਜੈ ਖਾਲਸਾ।
ਸੋ ਆਪਾਂ ਇੱਥੇ ਅੱਜ ਹਰੀਕੇ ਹੈੱਡਵਰਕਸ ਮੌਜੂਦ ਸੀ। ਤੁਸੀਂ ਦ੍ਰਿਸ਼ ਇੱਕ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇੱਧਰ ਜਿਹੜਾ ਬਾਈਪਾਸ ਹੈ ਤੇ ਬਾਈਪਾਸ ਦੇ ਵਿੱਚ ਜਿਹੜਾ ਫਸਲਾਂ ਵੀ ਤੁਸੀਂ ਕਹਿ ਆ ਤੁਸੀਂ ਦੇਖ ਸਕਦੇ ਹੋ। ਇਹ ਜਿਹੜਾ ਹਕੀਕਤ ਹੈ ਤਸਵੀਰਾਂ ਦੇ ਰਾਹੀਂ, ਤਸਵੀਰਾਂ ਦੀ ਜ਼ਬਾਨੀ ਹੈ ਕਿ ਜਿਹੜੀ ਮਾਲਕੀ ਜ਼ਮੀਨਾਂ ਸਾਰੀਆਂ। ਦੂਸਰੇ ਬੰਨੇ ਉੱਪਰਲੇ ਬੰਨੇ ਵੀ ਆਪਾਂ ਗੱਲ ਕਰਾਂਗੇ, ਇੱਥੋਂ ਸ਼ਾਇਦ ਕੈਮਰਾ ਤਾਂ ਨਹੀਂ ਜਾ ਸਕਦਾ ਉੱਪਰ, ਉਹ ਪਿੱਛੇ ਵੀ ਤੁਸੀਂ ਦੇਖ ਸਕਦੇ ਹੋ ਜਿਹੜਾ ਲੋਕਾਂ ਨੇ ਚਾਰਾ ਵਗੈਰਾ ਬੀਜਿਆ ਸਾਰਾ। ਇੱਥੇ ਦੱਸ ਰਿਹਾ ਕਿ ਅੱਗੇ ਸਾਹਮਣੇ ਨਿਜ਼ਾਮਦੀਨ ਵਾਲਾ ਤੇ ਦੀਨੇ ਕੇ ਜਿਹੜੇ ਕਾਫੀ ਜਿਹੜੇ ਪਿੰਡ ਇਸ ਲੋਕੇਸ਼ਨ ਤੇ ਵੀ ਹੈਗੇ, ਇਸ ਤੋਂ ਅੱਗੇ ਜਿਹੜੇ ਕਾਫੀ ਜਿਹੜੇ ਸੌਵਾਂ ਏਕੜਿਆਂ ਏਕੜਾਂ ਦੇ ਵਿੱਚ ਜਿਹੜੇ ਪਿੰਡ ਹੈਗੇ ਆ। ਸੋ ਉਮੀਦ ਕਰਾਂਗੇ ਜਿਹੜੀ ਸਾਡੀ ਵੀਡੀਓ ਤੁਹਾਡੇ ਜ਼ਰੂਰ ਜਾਣਕਾਰੀ 'ਚ ਵਾਧਾ ਕਰੂਗੀ ਤੇ ਖਾਸ ਤੌਰ ਤੇ ਉਹਨਾਂ ਲੋਕਾਂ ਵਾਸਤੇ ਅਸੀਂ ਵੀਡੀਓ ਬਣਾਈ ਹੈ ਜਿਹੜੇ ਵੀਰ ਸਾਨੂੰ ਕਹਿੰਦੇ ਅਕਸਰ ਕਿ ਜਿਹੜੇ ਕਿਸਾਨ ਨੇ ਉਹਨਾਂ ਨੇ ਦਰਿਆਵਾਂ ਦੇ ਜ਼ਮੀਨਾਂ 'ਚ ਕਬਜ਼ੇ ਕੀਤੇ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਜਿਹੜਾ ਸਾਡਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।